ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੇ ਆਹ ਆਪਾਂ ਦੁਪੱਟੇ ਤੇ ਲੈਸ ਲਾਉਣ ਲੱਗੇ ਹਾਂ। ਤੇ ਇਹ ਚਾਹੇ ਤੇ ਤੁਸੀਂ ਇੰਨਾ ਕੁ ਛੱਡ ਕੇ ਰੱਖ ਲਓ, ਤੇ ਚਾਹੇ ਤੁਸੀਂ ਆਹ ਜਿਹੜੀ ਹੈ ਨਾ, ਇਹਨੂੰ ਪਹਿਲਾਂ ਪੱਟੀ ਨੂੰ ਇਦਾਂ ਮੋੜ ਵੀ ਸਕਦੇ ਹੋ। ਤੇ ਆਪਾਂ ਨਾਲ ਦੀ ਨਾਲ ਮੋੜ ਕੇ ਲਾ ਕੇ ਤੁਹਾਨੂੰ ਦਿਖਾਉਣੀ ਹੈ। ਇਸ ਤਰ੍ਹਾਂ ਕਰਕੇ ਆਪਾਂ ਜਿੰਨੀ ਕੁ ਲੈਸ ਦਿਖਾਉਣੀ ਹੈ ਉੱਥੇ ਉੱਥੇ ਇੰਨਾ ਇੰਨਾ ਕੁ ਮੋੜ, ਇਹ ਤੋਂ ਜ਼ਿਆਦਾ ਵੀ ਮੋੜ ਸਕਦੇ ਆ ਤੇ ਘੱਟ ਵੀ ਆਪਾਂ ਮੋੜ ਸਕਦੇ ਹਾਂ। ਤੇ ਇਹ ਸੁਪਰ ਨੈਟ ਦਾ ਦੁਪੱਟਾ, ਇਹਨੂੰ ਆਪਾਂ ਤੁਹਾਨੂੰ ਲੈਸ ਲਾ ਕੇ ਦਿਖਾਉਣੀ ਹੈ। ਇਹਨੂੰ ਥੋੜਾ ਜਿਹਾ ਇਸ ਤਰ੍ਹਾਂ ਫੜ ਕੇ ਅੰਦਰ ਨੂੰ ਮੋੜ ਲਓ, ਜਿੰਨਾ ਕੁ ਆਪਾਂ ਦਿਖਾਉਣਾ। ਲੈਸ ਨੂੰ ਪੁੱਠੀ ਕਰਕੇ ਧਰ ਲੈਣਾ, ਇਹਦਾ ਥੋੜਾ ਜਿਹਾ ਫਰਕ ਹੁੰਦਾ। ਤੇ ਦੁਪੱਟਾ ਇਸ ਤਰ੍ਹਾਂ ਕਰਕੇ ਤੇ ਤੁਸੀਂ ਲਾਣੀ ਸਟਾਰਟ ਕਰ ਦੇਣੀ ਹੈ। ਚਾਹੇ ਦੀ ਕੰਨੀ ਤੋਂ ਕਰ ਲਓ, ਚਾਹੇ ਦੀ ਇੱਧਰ ਲੜਾਂ ਤੋਂ ਕਰ ਲਓ ਤੁਸੀਂ, ਜਿੰਨੀ ਜਿੰਨੀ ਤੁਸੀਂ ਦਿਖਾਉਣੀ ਹੈ ਥੋੜੀ ਥੋੜੀ ਇੰਨੀ ਕਰਕੇ। ਆਹ ਚਾਹੇ ਦੀ ਜਿਹੜਾ ਆਹ ਵਾਲਾ, ਇਹ ਤੁਸੀਂ ਜਿੰਨਾ ਕੁ ਲੈਣਾ ਉਨਾ ਕੁ ਲੈ ਸਕਦੇ ਹੋ। ਇਸ ਤਰ੍ਹਾਂ ਕਰਕੇ ਸਫਾਈ ਦੇ ਨਾਲ ਬਾਅਦ ਚ ਆਪਾਂ ਇਸ ਤਰ੍ਹਾਂ ਉਲਟੀ ਕਰਕੇ ਇੱਧਰ ਸਿਲਾਈ ਲਾ ਦਾਂਗੇ ਤੇ ਕੋਰਨਰ ਤੋਂ ਆਪਾਂ ਤੁਹਾਨੂੰ ਮੋੜਨਾ ਦੱਸ ਦਿੰਦੇ ਹਾਂ। ਜੇ ਤੁਸੀਂ ਆਹ ਪਹਿਲਾਂ ਵੀ ਮੋੜਨਾ ਤਾਂ ਪਹਿਲਾਂ ਵੀ ਤੁਸੀਂ ਬਰੀਕ ਬਰੀਕ ਨਾ ਕੰਨੀਆਂ ਲੇੜ ਸਕਦੇ ਹੋ। ਜੇ ਇਸ ਤਰ੍ਹਾਂ ਮੇਰੇ ਵਾਂਗੂ ਨਾਲ ਦੀ ਨਾਲ ਲੇੜਨਾ ਤਾਂ ਤਾਂ ਵੀ ਕੋਈ ਗੱਲ ਨਹੀਂ, ਤਾਂ ਅੰਦਰ ਨੂੰ ਹੀ ਆ ਜਾਣਾ। ਨਹੀਂ ਦਿਖਾ ਦੇ ਪੂਰਾ ਕੋਰਨਰ ਤੱਕ, ਫਿਰ ਆਪਾਂ ਕੰਪਲੀਟ ਕਰ ਸਕਦੇ ਹਾਂ। ਇਸ ਤਰ੍ਹਾਂ ਕਰਕੇ ਆਪਾਂ ਨਾ ਇੱਧਰ ਕੋਨੇ ਤੇ ਆ ਜਾਣਾ। ਜੇ ਦੁਪੱਟੇ ਤੁਹਾਡੇ ਚ ਵਲ ਪਏ ਨੇ, ਤੁਸੀਂ ਪ੍ਰੈਸ ਕਰ ਲੈਣਾ। ਇਹ ਆਪਣਾ ਦੁਪੱਟਾ ਬਿਲਕੁਲ ਸਹੀ ਹੈ, ਪ੍ਰੈਸ ਕੀਤਾ ਹੋਇਆ। ਇਸ ਤਰ੍ਹਾਂ ਆਪਾਂ ਕੋਨੇ ਤੋਂ ਮੋੜ ਲੈਣੀ।
ਇਹਨੂੰ ਮੋੜ ਕੇ ਆਪਾਂ ਇੱਧਰ ਉੱਤੇ ਕਰ ਲੈਣਾ। ਆਪਾਂ ਅੱਧਾ ਜਾਂ 1 ਇੰਚ ਇੱਧਰੋਂ ਵੀ ਛੱਡ ਲੈਣਾ ਤੇ ਇੱਥੇ ਤੱਕ ਹੀ ਆਪਾਂ ਸਿਲਾਈ ਲਾਉਣੀ ਹੈ। ਫਿਰ ਆਹ ਵਾਲੀ ਕੰਨੀ ਵੀ ਇਸ ਤਰ੍ਹਾਂ ਮੋੜ ਕੇ ਥੱਲੇ ਕਰ ਦੇਣੀ। ਬਾਹਰ ਕੱਢ ਲਿਓ, ਇਸ ਤਰ੍ਹਾਂ ਮੋੜ ਕੇ ਥੱਲੇ ਕਰ ਦੇਣੀ। ਦੂਜਾ ਕੋਨਾ ਵੀ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਦਿਖਾਵਾਂਗੇ। ਤੇ ਜੇ ਤੁਸੀਂ ਕੰਨੀ ਨਹੀਂ ਮੋੜਨੀ ਤੇ ਫਿਰ ਉਸ ਤਰ੍ਹਾਂ ਹੀ ਇੰਨਾ ਕੁ ਆਪਾਂ ਮੋੜ ਲੈਣਾ। ਜੇ ਇਸ ਤਰ੍ਹਾਂ ਕੰਨੀ ਉੱਤੇ ਕਰਨੀ ਹੈ ਤੇ ਤੁਸੀਂ ਉਸ ਤਰ੍ਹਾਂ ਕਰ ਸਕਦੇ ਹੋ। ਅੱਗੇ ਆਪਾਂ ਤੁਹਾਨੂੰ ਫਿਰ ਦੂਜਾ ਕੋਨਾ ਫਿਰ ਆਪਾਂ ਜਦ ਮੋੜਾਂਗੇ ਨਾ, ਉਦੋਂ ਦਿਖਾਵਾਂਗੇ। ਓਨਾ ਚਿਰ ਆਪਾਂ ਆਹ ਸਿਲਾਈ ਉਵੇਂ ਹੀ ਲੱਗਣੀ ਹੈ, ਇਹ ਲਾ ਲਈਏ। ਲਓ ਜੀ, ਹਾਂਜੀ, ਆਪਾਂ ਇੰਨਾ ਇਸ ਤਰ੍ਹਾਂ ਕਰਕੇ ਨਾ ਆਪਾਂ ਇੰਨਾ ਕੁ ਪਿੱਛੇ ਤੱਕ ਫੇਰ ਸਿਲਾਈ ਲਾ ਲਾਂਗੇ ਕੋਰਨਰ ਬਣਾਉਣ ਵਾਸਤੇ। ਤੁਸੀਂ ਧਿਆਨ ਨਾਲ ਦੇਖ ਲਿਓ। ਆਪਾਂ ਜਿੱਥੋਂ ਲੈਸ ਨੂੰ ਮੋੜਨਾ, ਇਸ ਤਰ੍ਹਾਂ। ਇੱਥੋਂ ਆਪਾਂ ਇੱਦਾਂ ਲੈਸ ਨੂੰ ਮੋੜ ਲੈਣਾ। ਆਹ ਵਾਲਾ ਕੱਪੜਾ ਜਿਹੜਾ ਇੱਧਰ ਦਾ, ਇਹਨੂੰ ਇੱਧਰੋਂ ਆਪਾਂ ਮੋੜ ਕੇ ਰੱਖ ਲੈਣਾ। ਤੁਸੀਂ ਵਿੱਚੋਂ ਕੱਢ ਕੇ ਇਸ ਤਰ੍ਹਾਂ ਚੰਗੀ ਤਰ੍ਹਾਂ ਸੈੱਟ ਕਰਕੇ ਫਿਰ ਕੱਟ ਕਰ ਸਕਦੇ ਹੋ, ਕਿਉਂਕਿ ਸੁਪਰ ਨੈੱਟ ਦੇ ਦੁਪੱਟੇ ਨੇ ਜਿਹੜੇ, ਇਹ ਵੀ ਸਾਰੇ ਤਿਲਕਦੇ ਨੇ। ਜੇ ਸੂਤੀ ਤੇ ਲਾਉਂਦੇ ਹੋ ਤਾਂ ਫਿਰ ਬਹੁਤ ਵਧੀਆ ਹੈ। ਕੋਟਾ ਡੋਰੀਆ ਵਗੈਰਾ ਇਸ ਤਰ੍ਹਾਂ ਕਰਕੇ ਨਾ ਇਸ ਤਰ੍ਹਾਂ ਆਪਾਂ ਥੋੜ੍ਹਾ ਜਿਹਾ ਮੋੜ ਦੇਣਾ। ਆਹ ਵਾਲੇ ਕੋਰਨਰ ਨੂੰ ਆਪਾਂ ਇੱਦਾਂ ਬਣਾ ਲੈਣਾ ਤੇ ਉੱਪਰ ਐਂ ਲੈਸ ਰੱਖ ਦੇਣੀ ਇਸ ਤਰ੍ਹਾਂ ਕਰਕੇ। ਫਿਰ ਆਪਾਂ ਇੱਧਰੋਂ ਮੋੜ ਕੇ ਲਾਉਣਾ। ਉਸੇ ਤਰ੍ਹਾਂ ਹੀ ਬਸ ਸਾਰੇ ਕੋਰਨਰ ਤੇ ਉੱਦਾਂ ਹੀ ਆ, ਸਾਰੇ ਆਪਣੇ ਕੋਨੇ ਐਵੇਂ ਹੀ ਬਣ ਜਾਣਗੇ। ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਮੋੜ ਕੇ ਕਰਦੇ। ਇਸ ਤਰ੍ਹਾਂ ਬਾਅਦ 'ਚ ਇਸ ਤਰ੍ਹਾਂ ਆਪਣੇ ਸੋਹਣੀ ਲੈਸ ਲੱਗ ਕੇ ਨਾ ਸਾਰੇ ਕੋਨੇ ਮੁੜ ਜਾਣਗੇ ਇਸ ਤਰ੍ਹਾਂ ਕਰਕੇ। ਤੇ ਆਪਾਂ ਐਂ ਕੱਢ ਕੇ ਰੱਖਾਂਗੇ ਚੰਗੀ ਤਰ੍ਹਾਂ। ਹਾਂ। ਲਓ ਜੀ, ਇਸੇ ਤਰ੍ਹਾਂ ਹੀ ਆਪਾਂ ਥੋੜ੍ਹਾ ਥੋੜ੍ਹਾ ਮੋੜਦੇ ਹੋਏ ਸਾਰੀ ਲੈਸ ਲਾ ਲੈਣੀ ਆ ਦੁਪੱਟੇ ਤੇ। ਤੇ ਆਪਾਂ ਵਿੱਚੋਂ ਕੱਟ ਤਾਂ ਕਰਦੇ ਹਾਂ ਕਿਉਂਕਿ ਫਿਰ ਲੰਬੀ ਵੀਡੀਓ ਬਣ ਜਾਂਦੀ ਹੈ ਤੇ ਕੋਈ ਵੇਖਦਾ ਨਹੀਂ ਗਾ। ਠੀਕ ਹੈ, ਕੱਟ ਕੇ ਬਣਾਉਣੇ ਆ। ਕਿਉਂਕਿ ਦੁਪੱਟਾ ਕਾਫੀ ਲੰਬਾ ਹੁੰਦਾ ਹੈ ਨਾ, 2.5 ਮੀਟਰ ਦਾ ਦੁਪੱਟਾ ਹੈਗਾ ਤੇ ਲੈਸ ਲੱਗਦਿਆਂ ਕਾਫੀ ਟਾਈਮ ਲੱਗ ਜਾਂਦਾ। ਇਸੇ ਤਰ੍ਹਾਂ ਆਪਾਂ ਇਸ ਕੋਨੇ ਤੱਕ ਆਵਾਂਗੇ। ਇਹ ਵੀ ਕੋਨਾ ਤੁਹਾਨੂੰ ਦਿਖਾ ਦਿੰਦੇ ਹਾਂ, ਚਾਰੇ ਕੋਨੇ ਆਪਣੇ ਮੁੜ ਗਏ ਨੇ ਚੰਗੀ ਤਰ੍ਹਾਂ। ਜਿੰਨੀ ਤੁਸੀਂ ਲੈਸ ਦਿਖਾਉਣੀ ਹੈ ਉਨੀ ਤੁਸੀਂ ਲੈਸ ਦਿਖਾ ਦਿਓ, ਜਿੰਨਾ ਤੁਸੀਂ ਆਹ ਵਾਲੀ ਪੱਟੀ ਚੌੜੀ ਕਰਨੀ ਹੈ ਉਨੀ ਤੁਸੀਂ ਚੌੜੀ ਕਰ ਸਕਦੇ ਹੋ ਪੱਟੀ, ਬਰੀਕ ਰੱਖਣੀ ਹੈ ਬਰੀਕ ਰੱਖ ਸਕਦੇ ਹੋ, ਪੈਰ ਪੈਰ ਦੀ ਇਸ ਤੋਂ। ਇਸੇ ਤਰ੍ਹਾਂ ਹੀ ਆਪਾਂ ਚਾਰੇ ਕੋਨੇ ਬਣਾ ਕੇ ਤਿਆਰ ਕਰ ਲੈਣੇ। ਤੇ ਇਹ ਵਾਲਾ ਜਿਹੜਾ ਜੋੜ ਹੈ ਨਾ, ਆਪਾਂ ਇੱਥੇ ਨਹੀਂ ਬਣਾਵਾਂਗੇ, ਫਿਰ ਕੋਨਾ ਚੰਗਾ ਨਹੀਂ ਬਣਨਾ। ਤੇ ਇਹ ਆਪਾਂ ਇੱਥੇ ਬਣਾਵਾਂਗੇ, ਜਿੱਥੇ ਆਪਾਂ ਸ਼ੁਰੂ ਕੀਤੀ ਸੀ ਉੱਥੇ ਹੀ ਆਪਾਂ ਇਹਦਾ ਐਂਡ ਕਰਾਂਗੇ। ਥੋੜ੍ਹਾ ਜਿਹਾ ਆਪਾਂ ਛੱਡ ਕੇ ਲਾ ਸਕਦੇ ਹਾਂ। ਤੇ ਇਸ ਤਰ੍ਹਾਂ ਆਪਾਂ ਇਹਦਾ ਕੋਨਾ ਬਣਾ ਕੇ ਦੇਖੋ, ਇਸ ਤਰ੍ਹਾਂ ਇਹਦਾ ਕੋਨਾ ਬਣਾ ਲਿਆ। ਇੱਧਰਲੀ ਵੀ ਆਪਾਂ ਇਸ ਤਰ੍ਹਾਂ ਮੋੜ ਕੇ, ਆਪਾਂ ਸਾਰੇ ਕੋਨੇ ਇਸੇ ਤਰ੍ਹਾਂ ਹੀ ਬਣਾਏ ਨੇ। ਇੱਕ ਇਹਦੇ ਤੇ ਸਿਲਾਈ ਹੋਰ ਲੱਗਣੀ ਹੈ, ਚਾਹੀਦੀ ਤੁਸੀਂ ਸਿਲਾਈ ਲਾ ਸਕਦੇ ਹੋ ਜਾਂ ਤਰਪਾਈ ਕਰ ਸਕਦੇ ਹੋ, ਉਹ ਆਪਣੀ ਮਰਜ਼ੀ ਹੈ। ਲਓ, ਇਸ ਤਰ੍ਹਾਂ ਹੁਣ ਜਾਏਗੀ, ਆਪਾਂ ਕੱਟ ਦਿੰਦੇ ਹਾਂ। ਤੇ ਤੁਸੀਂ ਇਹਨੂੰ ਇਸ ਤਰ੍ਹਾਂ ਨਾ, ਹੁਣ ਆਪਾਂ ਸਿਲਾਈ ਲਾ ਲਾਂਗੇ। ਲਓ ਜੀ, ਇਸ ਤਰ੍ਹਾਂ ਫਿਰ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਕਿੱਥੋਂ ਸ਼ੁਰੂ ਕੀਤੀ ਸੀ ਤੇ ਕਿੱਥੇ ਕੀਤਾ ਐਂਡ। ਤੇ ਹੁਣ ਇਹ ਵਾਲੀ ਜੇ ਆਪਾਂ ਇਸ ਤਰ੍ਹਾਂ ਕੋਨਾ ਮੋੜ ਕੇ, ਇਹਨੂੰ ਸਿੱਧੇ ਪਾਸੇ ਦਿਖਾਉਂਦੇ ਹਾਂ, ਇਸ ਤਰ੍ਹਾਂ ਕੋਨਾ ਮੋੜ ਕੇ ਇਹ ਆ ਜਾਣੀ ਇੰਨੀ ਕੁ ਬਾਹਰ, ਜਿੰਨੀ ਵੀ ਤੁਸੀਂ ਦਿਖਾਉਣੀ ਹੈ, ਤੇ ਇਹ ਬਾਹਰ ਆ ਜੂਗੀ। ਤੇ ਇਸ ਤਰ੍ਹਾਂ ਆਪਾਂ ਜੇ ਤੁਸੀਂ ਤਰਪਾਈ ਕਰਨੀ ਹੈ, ਇਹਨੂੰ ਆਪਾਂ ਇਸ ਤਰ੍ਹਾਂ ਮੋੜ ਦਾਂਗੇ, ਇਸ ਤਰ੍ਹਾਂ ਕੋਨਾ। ਜੇ ਤੁਸੀਂ ਤਰਪਾਈ ਕਰਨੀ ਹੈ ਤਾਂ ਤੁਸੀਂ ਬਰੀਕ ਬਰੀਕ ਤਰਪਾਈ ਵੀ ਕਰ ਸਕਦੇ ਹੋ, ਜੇ ਤੁਸੀਂ ਸਿਲਾਈ ਲਾਉਣੀ ਹੈ ਤਾਂ ਸਿਲਾਈ ਲਾ ਸਕਦੇ ਹੋ, ਇਹ ਆਪਣੀ ਮਰਜ਼ੀ ਹੁੰਦੀ ਹੈ। ਤੇ ਆਪਣੀ ਸਾਰੀ ਲੈਸ ਲੱਗ ਕੇ ਹੋਈ ਹੈ ਤਿਆਰ। ਹੁਣ ਆਪਾਂ ਕਿਸੇ ਵੀ ਕੋਨੇ ਤੋਂ ਇਹਨੂੰ ਇਸ ਤਰ੍ਹਾਂ ਆਪਣੇ ਕੋਨਿਆਂ ਤੇ ਆ ਜਾਣੀ ਹੈ ਸਾਰੀ ਲੈਸ, ਇਸ ਤਰ੍ਹਾਂ ਕੋਨੇ ਬਣ ਕੇ ਸਾਰੀ ਲੈਸ ਆ ਜਾਣੀ ਹੈ। ਜੇ ਤੁਸੀਂ ਤਰਪਾਈ ਕਰਨੀ ਹੈ, ਤਰਪਾਈ ਵੀ ਕਰ ਸਕਦੇ ਹੋ, ਤੇ ਜੇ ਸਿਲਾਈ ਲਾਉਣੀ ਹੈ, ਫਿਰ ਤੁਸੀਂ ਇਸ ਤਰ੍ਹਾਂ ਇਹਨੂੰ ਸਿਲਾਈ ਲਾ ਸਕਦੇ ਹੋ। ਇਸ ਤਰ੍ਹਾਂ ਕੋਨਾ ਮੋੜ ਕੇ ਆਪਾਂ, ਕਿਉਂਕਿ ਤਰਪਾਈ ਤੇ ਵੀ ਟਾਈਮ ਲੱਗਦਾ। ਇਸ ਤੋਂ ਬਾਅਦ ਚ ਤੁਸੀਂ ਮਾੜੀ ਜਿਹੀ ਪ੍ਰੈਸ ਵੀ ਮਾਰ ਸਕਦੇ ਹੋ। ਹੁਣ ਆਪਣੀ ਲੈਸ ਨਹੀਂ ਹੈਗੀ, ਆਪਾਂ ਇਸ ਤਰ੍ਹਾਂ ਹੀ ਦਿਖਾਵਾਂਗੇ ਤੁਹਾਨੂੰ। ਲਓ ਜੀ, ਇਸ ਤਰ੍ਹਾਂ ਆਪਾਂ ਥੱਲੇ ਵਾਲੇ ਕੱਪੜੇ ਨੂੰ ਵਲ ਨਾ ਪਵੇ ਕੋਈ, ਥੋੜ੍ਹਾ ਵੱਡਾ ਪੱਖਾ ਕਰ ਲਓ। ਸਿੱਧੀ ਸਾਈਡ ਇਸ ਤਰ੍ਹਾਂ ਇੱਕ ਸਿਲਾਈ ਆ ਜੂਗੀ। ਇਹ ਚਾਹੀਦੀ ਤੁਸੀਂ ਪ੍ਰੈਸ ਕਰਕੇ ਤੇ ਤਰਪਾਈ ਵੀ ਕਰ ਸਕਦੇ ਹੋ। ਜੇ ਤਰਪਾਈ ਕਰਨੀ ਹੈ, ਤਰਪਾਈ ਕਰ ਲਓ, ਜੇ ਸਿਲਾਈ ਲਾਉਣੀ ਹੈ ਤੇ ਸਿਲਾਈ ਲਾ ਲਓ। ਕੱਟ ਕੱਟ ਲੈ।
ਲਓ ਜੀ, ਇੱਦਾਂ ਆਪਾਂ ਪ੍ਰੈਸ ਕਰ ਲਈ ਸੀਗੀ। ਪ੍ਰੈਸ ਕਰਕੇ ਆਪਾਂ ਇਸ ਤਰ੍ਹਾਂ ਮਸ਼ੀਨ ਨਾਲ ਸਿਲਾਈ ਲਾਉਂਦੇ ਪਏ ਹਾਂ। ਤੇ ਵੈਸੇ ਮੈਨੂੰ ਪਸੰਦ ਹੈ ਜ਼ਿਆਦਾ ਤਰਪਾਈ ਕਰਨੀ, ਤੇ ਜੇ ਤੁਹਾਡੇ ਕੋਲ ਟਾਈਮ ਹੈਗਾ ਤੇ ਤੁਸੀਂ ਤਰਪਾਈ ਕਰ ਸਕਦੇ ਹੋ। ਇੱਥੇ ਤੁਸੀਂ ਤਰਪਾਈ ਕਰ ਲਓ ਤੇ ਇਦਾਂ ਦੀ ਹੈ ਨਾ, ਸਿੱਧੇ ਪਾਸੋਂ ਇਦਾਂ ਦੀ ਫਿਨਿਸ਼ਿੰਗ ਆਊਗੀ ਆਪਣੀ। ਤੇ ਆਪਾਂ ਤੁਹਾਨੂੰ ਸਾਰੀ ਲਾ ਕੇ ਦਿਖਾ ਦਿੰਦੇ ਹਾਂ। ਬਸ ਆਹ ਤਾਂ ਸਿੰਪਲ ਸਿਲਾਈ ਹੈ, ਇਸ ਤਰ੍ਹਾਂ ਹੀ ਆਪਾਂ ਲਾਈ ਜਾਣੀ। ਕੋਨਿਆਂ ਤੋਂ ਆਪਾਂ ਤੁਹਾਨੂੰ ਥੋੜ੍ਹਾ ਜਿਹਾ ਦੱਸ ਦਿੰਦੇ ਹਾਂ। ਠੀਕ ਹੈ ਜੀ, ਆਹ ਸਿੰਪਲ ਸਿਲਾਈ ਲਾ ਕੇ। ਆਹ ਕੋਨੇ ਨੂੰ ਆਪਾਂ ਇਸ ਤਰ੍ਹਾਂ ਇਸ ਤਰ੍ਹਾਂ ਵਿੱਚ ਮੋੜ ਦੇਣਾ ਇੱਥੇ, ਤੇ ਆਪਾਂ ਸਿਲਾਈ ਲਾ ਲੈਣੀ ਹੈ। ਇਸ ਤਰ੍ਹਾਂ ਅੱਗੇ ਤੋਂ ਫਿਰ ਸਿੱਧਾ। ਇਸ ਤਰ੍ਹਾਂ ਦੀ ਆਪਣੀ ਆ ਜਾਣੀ ਫਿਨਿਸ਼ਿੰਗ ਸਾਰੇ ਦੁਪੱਟੇ ਦੀ। ਤੇ ਜੇ ਤੁਸੀਂ ਚਾਹੁੰਦੇ ਹੋ ਵੀ ਆਹ ਸਿਲਾਈ ਵੀ ਨਾ ਦਿਸੇ, ਹਨਾ, ਆਹ ਵਾਲੀ ਸਿਲਾਈ ਵੀ ਨਾ ਦਿਸੇ, ਤਾਂ ਤੁਸੀਂ ਤਰਪਾਈ ਕਰ ਸਕਦੇ ਹੋ ਬਰੀਕ ਬਰੀਕ। ਤੇ ਤਰਪਾਈ ਦੇ ਨਾਲ ਹੋਰ ਵੀ ਸੋਹਣੀ ਲੱਗਦੀ ਹੈ। ਇੱਦਾਂ ਤਾਂ ਮਸ਼ੀਨ ਵਾਲੀ ਲੁੱਕ ਹੈ ਹਨਾ, ਆਪਾਂ ਮਸ਼ੀਨ ਦੀ ਸਿਲਾਈ ਲਾ ਤੀ। ਤੇ ਇੱਥੇ ਇਸ ਦੀ ਜਗ੍ਹਾ ਤੇ ਤੁਸੀਂ ਇੱਥੇ ਤਰਪਾਈ ਵੀ ਕਰ ਸਕਦੇ ਹੋ ਤੇ ਤਾਂ ਵੀ ਬਹੁਤ ਸੋਹਣਾ, ਪਤਾ ਹੀ ਨਹੀਂ ਲੱਗਦਾ ਫਿਰ ਵੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਆਪਾਂ ਤੁਹਾਨੂੰ ਪੂਰੀ ਬਣਾ ਕੇ ਵਿਖਾਉਂਦੇ ਹਾਂ, ਤਾਂ ਫਿਰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ। ਚੈਨਲ ਨੂੰ ਕਰ ਲਿਆ ਸਬਸਕ੍ਰਾਈਬ ਤੇ ਅੱਗੇ ਤੋਂ ਵੀਡੀਓ ਨਵੀਆਂ ਨਵੀਆਂ ਆਪਣੀਆਂ ਫੇਰ ਇੱਦਾਂ ਦੀਆਂ ਆਉਣਗੀਆਂ, ਦੁਪੱਟੇ ਤੇ ਲੈਸ ਦੀ ਜਾਂ ਕੱਟ ਪਾ ਕੇ ਆਪਾਂ ਵੀਡੀਓ ਪਾਵਾਂਗੇ। ਆਪਾਂ ਤੁਹਾਨੂੰ ਸਾਰਾ ਲਾ ਕੇ ਵਿਖਾਉਂਦੇ। ਲਓ ਜੀ, ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਆਪਣੀ ਸਾਰੀ ਲੈਸ ਲੱਗ ਕੇ ਤਿਆਰ ਹੈ। ਇਸ ਤਰ੍ਹਾਂ ਆਪਣੇ ਕੋਨੇ ਵੀ ਬਣ ਕੇ ਤਿਆਰ ਨੇ ਸਾਰੇ। ਲਓ ਜੀ। ਤੇ ਇਸ ਤਰ੍ਹਾਂ ਆਪਣਾ ਸਾਰਾ ਦੁਪੱਟਾ ਬਣ ਕੇ ਤਿਆਰ ਹੈ। ਤੇ ਥੋੜ੍ਹਾ ਜਿਹਾ ਜਲਦੀ ਬਣ ਜਾਂਦਾ ਹੈ। ਜੇ ਆਪਾਂ ਤਰਪਾਈ ਕਰਦੇ ਹਾਂ, ਥੋੜ੍ਹਾ ਟਾਈਮ ਲੱਗਦਾ, ਕਿਉਂਕਿ ਦੁਪੱਟੇ ਤੇ ਤਰਪਾਈ ਕਰਨ ਵਾਸਤੇ ਥੋੜ੍ਹਾ ਵੱਧ ਟਾਈਮ ਚਾਹੀਦਾ, ਪਰ ਸਾਫ਼ ਸਫਾਈ ਉਹਦੇ ਨਾਲ ਬਹੁਤ ਸੋਹਣੀ ਆਉਂਦੀ ਹੈ, ਕਿਉਂਕਿ ਫਿਰ ਤਾਂ ਆਹ ਵੀ ਸਿਲਾਈ ਜਿਹੜੀ ਹੈ, ਇਹ ਤਾਂ ਗੁੰਮ ਹੋ ਜਾਣੀ ਹੈ ਤੇ ਆਹ ਵੀ ਨਹੀਂ ਦਿਸਦੀ, ਤਰਪਾਈ ਹੋ ਜਾਂਦੀ ਹੈ। ਤੇ ਜੇ ਤੁਸੀਂ ਇਸੇ ਤਰ੍ਹਾਂ ਹੀ ਬਣਾਉਣੇ ਨੇ, ਜ਼ਿਆਦਾਤਰ ਇਸੇ ਤਰ੍ਹਾਂ ਹੀ ਬਣਾਉਂਦੇ ਨੇ ਹਨਾ, ਮਸ਼ੀਨ ਦੇ ਨਾਲ ਹੀ। ਤੇ ਦੇਖੋ, ਲੈਸ ਲੱਗੀ ਤੇ ਸੋਹਣਾ ਲੱਗਦਾ ਆਪਣਾ ਟਾਈ ਡਾਈ ਦੁਪੱਟਾ। ਇਹ ਸੁਪਰ ਨੈਟ ਦਾ ਆ, ਬਹੁਤ ਸੋਹਣਾ ਦੁਪੱਟਾ। ਤੇ ਇਸ ਤਰ੍ਹਾਂ ਆਪਾਂ ਇਹ ਡਾਈ ਕਰਵਾਇਆ। ਚਲੋ ਜੀ, ਜੇ ਤੁਹਾਨੂੰ ਚੰਗਾ ਲੱਗਿਆ ਆਪਣੀ ਵੀਡੀਓ ਤੇ ਆਪਣਾ ਕੰਮ, ਤੇ ਫਿਰ ਸ਼ੇਅਰ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। Okay, bye.